ਇਲਜ਼ਾਮ ਲਾਉਂਦੇ ਕਿ ਤੁਸੀਂ ਉਹ ਚੋਰ ਹੋ ਜਿਨ੍ਹਾਂ ਨੇ ਪਰਚੀਆਂ ਵੇਚੀਆਂ ਨੇ ਢਾਈ ਢਾਈ ਸੌ ਨਾਲ। ਨਹੀਂ, ਉਹ ਸੱਚ ਸੀ, ਪਰ ਉਥੋਂ ਸਾਨੂੰ ਪਤਾ ਨਹੀਂ ਸੀ। ਪਰ ਆਪਾਂ ਗੁਰਪ੍ਰਤਾਪ ਦੇ ਸਹੁੰ ਖਾਣ ਨੂੰ ਤਿਆਰ ਸੀ ਤਾਂ ਜੁੱਤੀਆਂ ਜੁੱਤੀਆਂ ਅਸੀਂ ਦੋਵੇਂ ਪਾਰਟੀਆਂ ਹੋਈਆਂ, ਕੋਈ ਗੱਲ ਨਹੀਂ। ਤੇ ਜੇ ਕਿਸੇ ਨੂੰ ਕੋਈ ਅਹ, ਚਸਕਾ ਨਹੀਂ ਜਾਂ ਸਵਾਦ ਨਹੀਂ, ਤੇ ਉਹ ਉੱਥੇ ਕਿਉਂ ਮੰਜੀਆਂ ਗਰਮੀਆਂ 'ਚ ਡਾਹ ਕੇ ਬੈਠੇ ਨੇ, ਰਾਤ ਦਿਨ ਮੱਛਰ ਲੜਾਉਂਦੇ ਨੇ ਸਾਰੀ ਜ਼ਮੀਨ ਜੰਗਲਾਤ ਮਹਿਕਮੇ ਦੀ।
ਅੱਜ ਬੜੇ ਦੁੱਖ ਨਾਲ ਗੱਲ ਕਹਿਣੀ ਪੈ ਰਹੀ। ਅੱਜ ਵੀ ਮੇਲਾਂ ਦੇ ਵਿੱਚ ਜਾਓ, ਕਿਸਾਨਾਂ ਛੋਟਿਆਂ ਨੂੰ ਬਿਲਕੁਲ ਵੀ ਮ, ਕੋਈ ਪੈਸਾ ਨਹੀਂ ਮਿਲਦਾ, ਕੋਈ ਪਰਚੀਆਂ ਨਹੀਂ ਮਿਲਦਾ। ਇਹਨਾਂ ਦੀਆਂ ਪਰਚੀਆਂ ਵੀ ਇਹ ਦਾਬੇ ਮਾਰ ਕੇ ਲੈਂਦੇ ਨੇ ਤੇ ਪੈਸੇ ਵੀ ਕਿਤਰੇ ਪਾਉਂਦੇ ਨੇ। ਉਗਰਾਹਾਂ ਹੋਏ, ਪਗੜੀ ਸੰਭਾਲ ਜੱਟਾ ਲਹਿਰ ਹੋਏ, ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ ਤੇ ਚੰਗੇ ਰਹਿਣ। ਇਹ ਤੇ ਆਮ ਛੋਟੇ ਕਿਸਾਨ ਜਿਹੜੇ ਇਕੱਠੇ ਕਰਕੇ ਇਹਨਾਂ ਦੀਆਂ ਨਾਸਾਂ ਬੰਦ ਕਰਾਂ।
ਜੇਕਰ ਭਾਰਤ ਭਰ ਦੀ ਸਿਆਸਤ ਦੇ ਵਿੱਚ ਘੁਟਾਲਿਆਂ ਦੀ ਗੱਲ ਕਰੀਏ ਤੇ ਕਿਤੇ ਚਾਰਾ ਘੁਟਾਲਾ, ਕਿਧਰੇ ਸੀਮਟ ਘੁਟਾਲਾ, ਵੱਡੇ ਵੱਡੇ ਜਿਹੜੇ ਘੁਟਾਲੇ ਨੇ ਉਹ ਸਾਹਮਣੇ ਆਉਂਦੇ ਨੇ ਤੇ ਲੋਕਾਂ ਦੇ ਵਿੱਚ ਆਮ ਚਰਚਾ ਵੀ ਬਣੀ ਰਹਿੰਦੀ ਹੈ ਕਿ ਇਹ ਜੇ ਲੀਡਰ ਲੋਕ ਨੇ, ਚਾਹੇ ਉਹ ਵੱਡੇ ਲੀਡਰ ਹੋਣ ਚਾਹੇ ਛੋਟੇ ਲੀਡਰ ਹੋਣ, ਉਹ ਸੀਮਟ ਤੱਕ, ਚਾਰੇ ਤੱਕ ਵੱਡੇ ਵੱਡੇ ਘੁਟਾਲਿਆਂ 'ਚ ਕਈ ਕੁਝ ਨਿਗਲ ਜਾਂਦੇ ਨੇ। ਪਰ ਜੇਕਰ ਕਿਸਾਨ ਜਥੇਬੰਦੀਆਂ ਦੀ ਗੱਲ ਕੀਤੀ ਜਾਵੇ ਤੇ ਇੱਧਰ ਕਿਸਾਨ ਜਥੇਬੰਦੀਆਂ ਦੇ ਉੱਪਰ ਵੀ ਇੱਕ ਬੀਬੀ ਦਵਿੰਦਰ ਕੌਰ ਜੋ ਮਹਿਲਾ ਆਗੂ ਆ, ਉਹਨਾਂ ਵੱਲੋਂ ਲੱਕੜ ਘੁਟਾਲੇ ਦੀ ਗੱਲ ਕੀਤੀ ਗਈ ਆ ਕਿ ਇੱਕ ਕਿਸਾਨ ਆਗੂ ਆ, ਅ, ਪਗੜੀ ਸੰਭਾਲ ਜੱਟਾ ਲਹਿਰ ਦਾ ਆਗੂ ਬਲਜਿੰਦਰ ਸਿੰਘ ਚੀਮਾ, ਉਹਦੇ ਵੱਲੋਂ ਜਿਹੜੀਆਂ ਵੱਡੀ ਪੱਧਰ ਤੇ ਜਿਹੜੀਆਂ ਲੱਕੜਾਂ ਜਿਹੜੀਆਂ ਨੇ, ਲੱਕੜਾਂ ਦਾ ਘੁਟਾਲਾ ਕੀਤਾ ਗਿਆ ਵਾ, ਲੱਕੜਾਂ ਖਾ ਲਈਆਂ ਗਈਆਂ ਨੇ। ਸੋ ਗੱਲਬਾਤ ਕਰਾਂਗੇ, ਨਾਲੇ ਉਹਨਾਂ ਦਾ ਪੱਖ ਲੈਣਾ ਚਾਹਾਂਗੇ। ਉਹ ਚੀਮਾ ਸਾਹਿਬ, ਅਸੀਂ ਤੇ ਕਿਤੇ ਬਾਹਰ ਦਾ ਬਾਜ਼ਾਰ ਦਾ ਭਾਰੀ ਚੀਜ਼ ਖਾ ਲਈ, ਉਹ ਨਹੀਂ ਪਚਦੀ, ਘਰ ਦੀ ਸਾਦੀ ਰੋਟੀ ਤੇ ਡਿਪੈਂਡ ਰਹੀਦਾ, ਪਰ ਤੁਸੀਂ ਲੱਕੜਾਂ ਤੱਕ ਪਚਾ ਗਏ, ਕਿੱਦਾਂ ਦਾ ਹਾਜ਼ਮਾ ਤੁਹਾਡਾ?
ਗ੍ਰਹਿ ਜੀ, ਤੁਹਾਡਾ ਧੰਨਵਾਦ ਆ। ਮੈਨੂੰ ਤੁਹਾਡੇ ਤੇ ਰੋਸ ਹੁੰਦਾ ਸੀ ਵੀ ਤੁਸੀਂ ਇੱਕ ਪੱਖ ਲੈ ਕੇ ਤੇ ਮੇਰੇ ਲੱਕੜਾਂ ਦਾ ਇਲਜ਼ਾਮ ਲਾਤਾ। ਮੈਂ ਇਹ ਘੱਟ ਤੋਂ ਘੱਟ ਇੱਕ ਮੋਹਤਬਰ ਬੰਦਾ ਹੋਣ ਦੇ ਨਾਤੇ ਮੈਨੂੰ ਹਜ਼ਾਰਾਂ ਬੰਦਿਆਂ ਦੇ ਫੋਨ ਆਏ। ਇੱਕ ਮੇਰੇ ਕੋਲ ਗਰੁੱਪ ਚੱਲਦਾ ਪਗੜੀ ਸੰਭਾਲ ਜੱਟਾ ਲਹਿਰ, ਇੱਕ ਮੇਰਾ ਜੱਟ ਪਾਰਟੀ ਗਰੁੱਪ ਚੱਲਦਾ, ਉਹਦੇ ਵਿੱਚ ਤੁਹਾਡੀਆਂ ਨੇ ਛੋਟੇ ਛੋਟੇ ਕਲਿੱਕਾਂ ਕੱਟ ਕੇ ਪਾਈਆਂ ਗਈਆਂ। ਬੀਬੀ ਦਵਿੰਦਰ ਕੌਰ ਮੈਨੂੰ ਸਿੱਧਾ ਕਹਿ ਰਹੀ ਆ ਵੀ ਲੱਕੜ ਦੀਆਂ ਟਰਾਲੀਆਂ ਦੀ ਟਰਾਲੀਆਂ ਜਿਹੜੀਆਂ ਲੱਖਾ ਸਿੰਘ ਦੇ ਮੁੰਡੇ ਉੱਥੇ ਲਾਹੁੰਦੇ ਆ। ਪਹਿਲੀ ਗੱਲ ਤਾਂ ਆਰਾ ਮੇਰਾ ਬੰਦ ਪਿਆ ਵਾ ਜੀ, ਦੋ ਸਾਲ ਹੋ ਗਏ। ਜਦੋਂ ਲੱਖਾ ਸਿੰਘ ਦੇ ਮੁੰਡੇ ਲੱਕੜ ਲਾਹੁੰਦੇ ਸੀ, ਉਦੋਂ ਪਹਿਲਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਝੰਡੇ ਦੇ ਨਾਲ ਲੱਕੜ ਬਣਾਉਂਦੀ ਸੀ। ਬਾਅਦ ਚ ਲਗਾਤਾਰ ਸਾਲ ਲੱਕੜ ਜਦੋਂ ਆਉਂਦੀ ਰਹੀ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਟਰੈਕਟਰ ਦੇ ਉੱਤੇ ਝੰਡਾ ਲੱਗਾ ਹੁੰਦਾ ਸੀ, ਤੇ ਸਾਨੂੰ ਨਹੀਂ ਪਤਾ ਵੀ ਚੋਰੀ ਦੀ ਹੈ ਕਿਹੜੀ, ਆਪਾਂ ਪੈਸੇ ਦੇ ਕੇ ਲਈ। ਨੰਬਰ ਦੋ, ਉਸ ਮੈਡਮ ਨੇ ਮੈਨੂੰ ਕਿਹਾ ਵੀ ਕੀਰੀ ਮਿਲ ਤੋਂ ਤੈਨੂੰ ਛਿੱਤਰ ਪਏ ਤੇ ਅਸੀਂ ਛੁਡਾ ਕੇ ਲਿਆਂਦਾ। ਉਸ ਮੈਡਮ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਉਸ ਵੀਰ ਨੂੰ ਗੁਰਪ੍ਰਤਾਪ ਸਤਿਕਾਰਯੋਗ ਆ, ਮੇਰਾ ਵੱਡਾ ਭਰਾ ਵਾ, ਤਾਂ ਅਸੀਂ ਉਹਨੂੰ ਵੱਡਾ ਭਰਾ ਬਣਾਇਆ। ਦੋ ਹਜ਼ਾਰ ਚੌਦਾਂ ਦੇ ਵਿੱਚ ਪਗੜੀ ਸੰਭਾਲ ਜੱਟਾ ਲਹਿਰ ਨੇ ਜਨਮ ਲਿਆ ਸੀ, ਤੇ ਜਦੋਂ ਜਨਮ ਲਿਆ ਤੇ ਅਸੀਂ ਕਮਲਪ੍ਰੀਤ ਸਿੰਘ ਕਾਕੀ ਨੂੰ ਆਪਣਾ ਪ੍ਰਧਾਨ ਬਣਾਇਆ ਸੀ। ਕਮਲਪ੍ਰੀਤ ਕਾਕੀ ਭਾਜੀ ਜਿਹੜੇ ਸੀ, ਉਹ ਪਗੜੀ ਸੰਭਾਲ ਨੂੰ ਕਹਿ ਕੇ ਅਲਵਿਦਾ ਤੇ ਉਹ ਸਿਆਸਤ ਦੇ ਵਿੱਚ ਚਲ ਗਏ। ਉਸ ਤੋਂ ਬਾਅਦ ਆਪਾਂ ਗੁਰਪ੍ਰਤਾਪ ਸਿੰਘ ਨੂੰ ਆਪਣਾ ਮੇਨ ਲੀਡਰ ਬਣਾਇਆ ਸੀ, ਪ੍ਰਧਾਨ। ਤੇ ਸਾਡੀ ਕੀਰੀ ਮਿਲ ਦੇ ਵਿੱਚ ਸਾਡਾ ਧਰਨਾ ਲੱਗਾ ਹੋਇਆ ਸੀ ਲੋਕਾਂ ਦੇ ਪੈਸੇ ਦਬਾਉਣ ਵਾਸਤੇ, ਤੇ ਉੱਥੇ ਇੱਕ ਜਥੇਬੰਦੀ ਆਉਂਦੀ ਹੈ ਮਾਝਾ ਸੰਘਰਸ਼ ਕਮੇਟੀ, ਉਹ ਆਣ ਕੇ ਸਿੱਧਾ ਸਾਡੇ ਤੇ ਇਲਜ਼ਾਮ ਲਾਉਂਦੇ ਕਿ ਤੁਸੀਂ ਉਹ ਚੋਰ ਹੋ ਜਿਨ੍ਹਾਂ ਨੇ ਪਰਚੀਆਂ ਵੇਚੀਆਂ ਨੇ ਢਾਈ ਢਾਈ ਸੌ ਨਾਲ। ਤੇ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਉਹ ਸੱਚ ਸੀ, ਪਰ ਉਥੋਂ ਸਾਨੂੰ ਪਤਾ ਨਹੀਂ ਸੀ। ਪਰ ਆਪਾਂ ਗੁਰਪ੍ਰਤਾਪ ਦੇ ਸਹੁੰ ਖਾਣ ਨੂੰ ਤਿਆਰ ਸੀ। ਮੈਂ ਹੀ ਸਤਨਾਮ ਬਾਗੜੀਆਂ ਤੇ ਸਰਦਾਰ ਉਤਮ ਸਿੰਘ ਆਲਮੇ ਤੋਂ, ਉਤਮ ਸਿੰਘ ਸਰਦਾਰ ਜਸਵੀਰ ਸਿੰਘ ਬਾਗੜੀਆਂ ਤੋਂ ਉਗਰਾਹਾਂ ਜੀ। ਆਪਾਂ ਕਿਹਾ ਵੀ ਘੱਲੂਘਾਰਾ ਅਸੀਂ ਚੱਲ ਚੱਲ ਜਾਂਦੇ ਹਾਂ, ਗੁਰਪ੍ਰਤਾਪ ਇਹੋ ਜਿਹਾ ਬੰਦਾ ਨਹੀਂ ਹੈਗਾ ਵੀ ਨਹੀਂ ਇਹ ਇਹ ਇਹੋ ਜਿਹਾ ਕੰਮ ਕਰਦਾ, ਮੈਂ ਸਹੁੰ ਖਾਣ ਨੂੰ ਤਿਆਰ ਸੀ। ਉਸ ਤੋਂ ਬਾਅਦ ਚਲੋ ਉਹ ਆਣ ਕੇ ਸਾਡੇ ਗਲ ਪੈਣ ਲੱਗੇ ਗੁਰਪ੍ਰਤਾਪ ਦੇ, ਤੇ ਮੈਂ ਸ਼ੁਰੂ ਤੋਂ ਝਾਰੂ ਰਿਹਾ ਮੈਂ, ਹੁਣ ਵੀ ਮੈਂ ਤੁਸੀਂ ਦੇਖ ਲਓ ਕੋਈ ਵੀ ਤਤਪਰ ਰਹੀਦਾ, ਜੇ ਉਹ ਲਾਗੇ ਬਾਦਗਰਾਂ ਦੀ ਗੱਲ ਚੱਲੀ ਮੈਂ ਤਾਂ ਵੀ ਉਹਨਾਂ ਦੇ ਨਾਲ ਖਲੋਤਾ ਸੀ। ਮੈਂ ਭੱਜ ਕੇ ਉਹਨਾਂ ਦੇ ਹੱਥੀਂ ਉਹ ਪੈਣ ਲੱਗੇ ਸਾਡੇ ਤੇ ਗੁਰਪ੍ਰਤਾਪ ਨੇ ਪਿੱਛੇ ਕਰਤਾ, ਅੱਗੇ ਪੈ ਗਏ, ਫਸ ਪਏ ਤਾਂ ਜੁੱਤੀਆਂ ਜੁੱਤੀਆਂ ਅਸੀਂ ਦੋਵੇਂ ਪਾਰਟੀਆਂ ਹੋਈਆਂ, ਕੋਈ ਗੱਲ ਨਹੀਂ, ਸਾਨੂੰ ਛਡਾਇਆ ਕਿਸੇ ਨੇ ਨਹੀਂ ਜੀ। ਉੱਥੇ ਅਸੀਂ ਫਸੇ ਆ, ਪੁਲਿਸ ਆਈ ਹੈ, ਡੀਐਸਪੀ ਸਾਹਿਬ ਆਏ ਨੇ, ਉਹਨਾਂ ਨੇ ਸਾਨੂੰ ਛਡਾਇਆ ਜੀ। ਚਲੋ ਉਹ ਮੈਡਮ ਨੇ ਸਾਡੇ ਤੇ ਇਲਜ਼ਾਮ ਲਾਇਆ ਕਿ ਮੈਂ ਛਡਾ ਕੇ ਆਂਦਾ, ਇਹ ਤੇ ਕੋਈ ਦੋ ਰਾਇ ਨਹੀਂ, ਗੁਰਪ੍ਰਤਾਪ ਸਿੰਘ ਪ੍ਰਧਾਨ ਸੀ। ਫਿਰ ਸਾਡੀ ਬੜੀ ਵੱਡੀ ਮੀਟਿੰਗ ਹੋਈ ਭੈਣੀ ਮੀਆਂ ਖਾਨ, ਸਰ ਸਾਡੇ ਮਾਸਟਰ ਗੁਰਨਾਮ ਸਿੰਘ ਜੀ, ਉਹ ਸਰਪ੍ਰਸਤੀ ਸਾਡੇ ਇਹਦੀ ਪਗੜੀ ਸੰਭਾਲਦੇ, ਉਹਦੇ ਘਰ ਢਾਈ ਸੌ ਬੰਦੇ ਦਾ ਇਕੱਠ ਹੋਇਆ। ਉੱਥੇ ਅਸੀਂ ਗੁਰਪ੍ਰਤਾਪ ਵਾਲੀ ਸਾਈਡ ਤੇ ਸਾਰੀਆਂ ਸਹੁੰਆਂ ਖਾਂਦੇ ਸੀ। ਉੱਥੇ ਫਿਰ ਗੁਰਪ੍ਰਤਾਪ ਨੂੰ ਝੂਠਾ ਪਾਇਆ ਗਿਆ ਕਿ ਤੂੰ ਗਲਤੀ ਕੀਤੀ ਆ। ਗੁਰਪ੍ਰਤਾਪ ਨੇ ਚੁੱਕ ਕੇ ਸਹੇਲੇ ਸਹੁਰੇ ਦੇ ਸਰਦਾਰ ਮੁੰਡਾ ਵਾ ਕੋਈ, ਉਹਦੇ ਨਾਂ ਲਾਤਾ ਵੀ ਇਹ ਸਹੇਲੇ ਸਹੁਰੇ ਦੀਆਂ ਪਰ ਪਰ ਉੱਥੇ ਕੀ ਗੁਰਪ੍ਰਤਾਪ ਸਿੰਘ ਨੇ ਜਥੇਬੰਦੀ ਵੇਚ ਛੱਡੀ ਸੀ। ਪਰ ਜਦੋਂ ਪਗੜੀ ਸੰਭਾਲ ਜੱਟਾ ਲਹਿਰ ਨੂੰ ਜਦੋਂ ਲੋਕਾਂ ਨੂੰ ਵਿਸ਼ਵਾਸ ਉੱਡ ਗਿਆ ਤੇ ਲੋਕ ਸਾਡੇ ਨਾਲੋਂ ਪਿੱਛੇ ਹਟਣੇ ਚਾਲੂ ਹੋ ਗਏ, ਜਿਹੜੀ ਜਥੇਬੰਦੀ ਆ ਛੋਟੀ ਹੋ ਗਈ। ਉਹਦੇ ਵਿੱਚੋਂ ਗੁਰਪ੍ਰਤਾਪ ਜੀ ਛੱਡ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਾਅਦ ਚ ਗਏ ਆ, ਪਹਿਲਾਂ ਗਏ ਕਿਸਾਨ ਮਜ਼ਦੂਰ ਕਮੇਟੀ ਦੇ ਨਾਲ। ਇਹਨਾਂ ਨੇ ਫਿਰ ਜੰਗਲਾਤ ਜਿਹੜੀ ਆ ਉਹ ਪੁੱਤਾਂ ਵਾਂਗ ਜੰਗਲਾਤ ਮਹਿਕਮੇ ਨੇ ਬੂਟੇ ਪਾਲੇ ਸੀ ਟਾਹਲੀਆਂ ਦੇ, ਚਾਰ ਚਾਰ ਸਾਲ ਦੇ, ਤਿੰਨ ਤਿੰਨ ਸਾਲ ਦੇ ਬੂਟੇ, ਇਹਨਾਂ ਝੰਡੇ ਦੇ ਹੇਠ ਸਰਦਾਰ ਨਿਰਮਲ ਸਿੰਘ ਨੂੰ, ਸਰਦਾਰ ਲੱਖਾ ਸਿੰਘ ਨੂੰ ਤੇ ਸਰਦਾਰ ਨਾਨਕ ਸਿੰਘ ਜਿਹੜਾ ਨਾਲ ਕਹਿਣ ਡਿਆ ਕਿ ਅਸੀਂ ਲਾਹੁੰਦੇ ਨੇ। ਨਾਨਕ ਸਿੰਘ ਨੂੰ ਇਹ ਮੈਂ ਪੁੱਛਣਾ ਚਾਹੁੰਦਾ ਕਿ ਮੈਂ ਮੁੱਲ ਲਈ ਸੀ ਲੱਕੜ ਦੇਖੋ। ਉੱਥੇ ਇਹ ਜਥੇਬੰਦੀ ਛੱਡ ਕੇ ਜਦੋਂ ਸਰਦਾਰ ਸਰਵਣ ਸਿੰਘ ਪੰਧੇਰ ਨੂੰ ਪਤਾ ਲੱਗਾ ਵੀ ਸਾਡੇ ਝੰਡੇ ਦੇ ਨਾਲ ਇਹ ਕੰਮ ਹੁੰਦਾ, ਵੀ ਉਹ ਵੀ ਜਥੇਬੰਦੀ ਪੰਜਾਬ ਲੈਵਲ ਦੀ ਜਥੇਬੰਦੀ, ਉਹ ਇਹੋ ਜਿਹੇ ਕੰਮ ਨਹੀਂ ਕਰਦੀ, ਉਹਨਾਂ ਨੇ ਗੁਰਪ੍ਰਤਾਪ ਨੂੰ ਪ੍ਰਧਾਨਗੀ ਤੋਂ ਲਾਹ ਕੇ ਇਹਨਾਂ ਨੂੰ ਬਾਹਰ ਕੱਢ ਦਿੱਤਾ। ਇਹਨਾਂ ਨੇ ਬੀਕੇਯੂ ਕਾਦੀਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਝੰਡਾ ਫੜ ਕੇ ਹੁਣ ਵੀ ਵੇਖੋ ਜਾ ਕੇ ਸਰੇਆਮ ਵੇਖੋ, ਜੇ ਤੁਸੀਂ ਅਸੀਂ ਅਸੀਂ ਪ੍ਰਧਾਨ ਆ, ਸਾਡੇ ਕੋਲ ਜਥੇਬੰਦੀ ਦੇ ਚੋਂ ਸ਼ਾਮਲ ਹੋਏ ਆ ਤੇ ਸਾਨੂੰ ਕਹਿੰਦੇ ਕਿ ਸਾਡੇ ਨਾਲ ਪੈਲੀ ਵਾਹੁਣ। ਚਲੋ ਆਪਾਂ ਉਹਨਾਂ ਨੂੰ ਇਹ ਗੱਲ ਕਹੀ ਕਿ ਆਪਾਂ ਸਰਕਾਰ ਦੀ ਜ਼ਮੀਨ ਨਹੀਂ ਵਾਹੁਣ ਜਾਵਾਂਗੇ, ਤੁਹਾਨੂੰ ਨਾਲ ਸ਼ਾਮਲ ਕੀਤੇ, ਤੁਹਾਨੂੰ ਪੁਲਿਸ ਤੰਗ ਕਰਦੀ ਆ ਉਹ ਕਰਾਂਗੇ, ਜਾਂ ਕੋਈ ਮਹਿਕਮਾ ਤੰਗ ਕਰਦਾ ਫੇਰ ਕਰਾਂਗੇ। ਸਾਡੇ ਨਾਲ ਉਹ ਜ਼ਰੂਰ ਜਥੇਬੰਦੀ ਸ਼ਾਮਲ ਹੋਏ ਨੇ। ਹੁਣ ਉੱਥੇ ਜੇ ਜੇ ਕਿਸੇ ਨੂੰ ਕੋਈ ਚਸਕਾ ਨਹੀਂ ਤਾਂ ਸਵਾਦ ਨਹੀਂ, ਤੇ ਉਹ ਉੱਥੇ ਕਿਉਂ ਮੰਜੀਆਂ ਗਰਮੀਆਂ 'ਚ ਡਾਹ ਕੇ ਬੈਠੇ ਨੇ, ਰਾਤ ਦਿਨ ਮੱਛਰ ਲੜਾਉਂਦੇ ਨੇ। ਸਾਰੀ ਜ਼ਮੀਨ ਜੰਗਲਾਤ ਮਹਿਕਮੇ ਦੀ ਜਿਹੜੀ ਉਹ ਗਰੀਬਾਂ ਨੂੰ ਛੇ ਛੇ ਕਨਾਲ ਦਿੱਤੀ, ਉਹ ਵੀ ਜਥੇਬੰਦੀ ਨੇ ਵਾਹਲੀ ਹੈ ਜੀ। ਹੁਣ ਮੇਰੇ ਨਾਲ ਸਾਡੇ ਵੱਡੇ ਵੀਰ ਜੀ ਜੋ ਸਮਾਜ ਸੇਵੀ ਤੇਰਾਂ ਤੇਰਾਂ ਗਰੁੱਪ ਚਲਾਉਂਦੇ ਨੇ, ਉਹ ਵੀ ਮੇਰੇ ਕੋਲ ਆਏ ਨੇ, ਕਹਿੰਦੇ ਕਿ ਦੁੱਖ ਲੱਗਾ ਸਾਰਿਆਂ ਨੂੰ। ਇਹ ਮੈਨੂੰ ਸਰਦਾਰ ਭੁਪਿੰਦਰ ਸਿੰਘ ਸ਼ੇਖ ਵਾਲਾ ਦਾ ਫੋਨ ਆਇਆ, ਕਹਿੰਦਾ ਵੀ ਚੀਮਾ ਜੀ ਤੇਰੇ ਨਾਲ ਆ, ਦੱਸ ਕਿੱਥੇ ਜਾਣਾ। ਸਰਦਾਰ ਮਨਜੀਤ ਸਿੰਘ ਚੇਅਰਮੈਨ, ਉਹਨਾਂ ਦਾ ਫੋਨ ਆਇਆ। ਬੜੇ ਮੈਨੂੰ ਫੋਨ ਆਉਂਦੇ ਨੇ, ਮੈਂ ਫਿਰ ਵੀ ਇਹ ਗੱਲ ਤੇ ਨਹੀਂ ਹੁੰਦਾ, ਪਰ ਮੇਰੇ ਤੇ ਜਿਹੜੇ ਇਲਜ਼ਾਮ ਲੱਗੇ ਨੇ ਸਾਰੇ, ਇੱਕ ਮੇਰਾ ਦੁਕਾਨ ਤੇ ਇਲਜ਼ਾਮ ਲਾਇਆ, ਦੁਕਾਨ ਨੂੰ ਮੇਰੀ ਸਭੀ ਖਰਾਬ ਕੀਤੀ ਆ। ਇਹ ਤਕਾ- ਇਹ ਸਾਬਤ ਕਰ ਦੇਣ। ਲਾਗੇ ਬੀਬੀ ਸੁੰਦਰੀ ਦਾ ਗੁਰਦੁਆਰਾ, ਲਾਗੇ ਲੋਕਲ ਜਥੇਬੰਦੀਆਂ ਨੂੰ ਮੈਂ ਇਹ ਅਪੀਲ ਕਰਦਾ ਵਾਂ ਵੀ ਤੁਸੀਂ ਸਾਨੂੰ ਗੁਰਦੁਆਰੇ ਇਕੱਠੇ ਕਰਕੇ ਤੇ ਸਾਨੂੰ ਸਹੁੰ ਪਵਾਓ, ਤੇ ਅਸੀਂ ਸਹੁੰ ਖਾਣ ਨੂੰ ਤਿਆਰ ਹਾਂ ਜੇ ਸਾਡੀ ਦੁਕਾਨ ਦਾ ਤਾਲਾ ਖੁਲਾਇਆ ਹੋਊ। ਥੋੜ੍ਹਾ ਮੇਰਾ ਪੈਸਿਆਂ ਦਾ ਲੈਣ ਦੇਣ ਆਕਾਸ਼ ਹੋਣਾ ਹੈਗਾ ਸੀ ਜ਼ਮੀਨ ਦਾ, ਉਹ ਤੇ ਮੈਂ ਉਹਦੇ ਉਹਦੇ ਬੰਦੇ- ਸੰਬੰਧ 'ਚ ਬੰਦੇ ਇਕੱਠੇ ਕਰਕੇ ਉਹਨਾਂ ਉਹ ਆਕਾਸ਼ ਉਹਨਾਂ ਕੋਲ ਥੋੜ੍ਹਾ ਟਾਈਮ ਲੈਣ ਵਾਸਤੇ ਬੰਦੇ ਜ਼ਰੂਰ ਖੜੇ ਸੀ। ਮੈਂ ਬਾਕੀ ਸਾਡੇ ਲਾਗੇ ਵੀਰ ਜੀ ਖਲੋਤੇ ਨੇ, ਇਹਨਾਂ ਨੂੰ ਵੀ ਸਮਾਜ ਸੇਵੀ ਆ, ਤੇਰਾਂ ਤੇਰਾਂ ਗਰੁੱਪ ਚਲਾਉਂਦੇ, ਇਹਨਾਂ ਨੂੰ ਪੁੱਛ ਸਕਦੇ ਸੀ।
ਸੋ ਇਹ ਸਨ ਬਲਜਿੰਦਰ ਸਿੰਘ ਚੀਮਾ। ਇਹਨਾਂ ਸਾਰੇ ਦੋਸ਼ਾਂ ਨੂੰ ਨਕਾਰਦਿਆਂ ਉਹਨਾਂ ਨੇ ਕਿਹਾ ਕਿ ਸ਼ਹੀਦ ਬੀਬੀ ਸੁੰਦਰੀ ਦੇ ਉੱਪਰ ਜਾ ਕੇ ਬੈਠ ਕੇ ਬਾਕੀ ਜਥੇਬੰਦੀ ਨੂੰ ਕਿਹਾ ਕਿ ਸਹੁੰ ਖਾਣ ਨੂੰ ਤਿਆਰ ਨੇ ਕਿ ਜੇ ਕੋਈ ਇਸ ਤਰ੍ਹਾਂ ਦਾ ਘੁਟਾਲਾ ਹੋਵੇ, ਸਾਰੇ ਦੋਸ਼ਾਂ ਨੂੰ ਨਕਾਰੇ। ਇਸ ਤੋਂ ਇਲਾਵਾ ਸਮਾਜ ਸੇਵੀ ਨੇ ਬਾਬਾ ਸੁਖਵਿੰਦਰ ਸਿੰਘ ਭਿੱਲੀ ਜੀ, ਜੋ ਇਲਾਕੇ ਦੇ ਮੋਹਤਬਾਰ ਵੀ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਬਾਬਾ ਜੀ, ਇੱਥੇ ਸਵਾਲ ਖੜੇ ਹੁੰਦੇ ਨੇ ਕਿ ਜਦੋਂ ਕਿਸਾਨ ਜਥੇਬੰਦੀਆਂ ਨਵੀਆਂ-ਨਵੀਆਂ ਉੱਠੀਆਂ ਸਨ, ਪਹਿਲਾ ਜਿਹੜਾ ਕਿਸਾਨੀ ਅੰਦੋਲਨ ਸੀ ਉਹ 'ਤੇ ਕੋਈ ਜਨੂੰਨ ਸੀਗਾ ਜਿਹੜਾ ਲੋਕਾਂ ਨੂੰ ਵੀ ਲੋਕਾਂ ਨੂੰ ਵੱਡੀਆਂ ਉਮੀਦਾਂ ਸਨ ਕਿ ਸ਼ਾਇਦ ਇਹ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਜਿਹੜੇ ਲੀਡਰ ਨੇ, ਲੀਡਰ ਲੋਕਾਂ ਦੀਆਂ ਉਮੀਦਾਂ ਤੇ ਜਿਹੜੀਆਂ ਪਾਰਟੀਆਂ ਨੇ ਰਾਜਨੀਤਿਕ ਉਹ ਖਰੀਆਂ ਨਹੀਂ ਉਤਰ ਸਕੀਆਂ ਤੇ ਸ਼ਾਇਦ ਜਿਹੜੇ ਕਿਸਾਨ ਜਥੇਬੰਦੀਆਂ ਦੇ ਲੀਡਰ ਇਹ ਖਰੇ ਉਤਰਨਗੇ। ਪਰ ਇਹ ਕਿੱਧਰਲੇ ਪਾਸੇ ਨੂੰ ਤੁਰ ਪਈਆਂ ਨੇ ਕਿਸਾਨ ਜਥੇਬੰਦੀਆਂ? ਲੋਕਾਂ ਦੀਆਂ ਚੁੱਲ੍ਹਿਆਂ ਦੀਆਂ ਲੜਾਈਆਂ, ਕਿਤੇ ਲੱਕੜਾਂ ਦੇ ਦੋਸ਼ ਨੇ, ਕਿਤੇ ਪਰਚੀਆਂ ਵੇਚਣ ਦੇ ਦੋਸ਼ ਨੇ, ਸਵਾਲ ਤੇ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਚਰਚਾ 'ਚ ਰਹਿੰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੇਰਾਂ ਤੇਰਾਂ ਗਰੁੱਪ ਦੇ ਜੋ ਕੋਈ ਪ੍ਰਧਾਨ ਆ, ਸਮਾਜ ਸੇਵੀ ਆ, ਜਿਹਨੂੰ ਵੀ ਲੋੜ ਪੈਂਦੀ ਹੈ ਤਤਪਰ ਤਤ ਰਹਿੰਦੇ ਆ। ਅੱਜ ਬੜਾ ਦੁੱਖ ਵਾ ਵੀ ਕਿਸਾਨ ਜਥੇਬੰਦੀਆਂ, ਕਿਸਾਨ ਸੰਘਰਸ਼ ਕਮੇਟੀ, ਪਗੜੀ ਸੰਭਾਲ ਜੱਟਾ ਲਹਿਰ, ਉਗਰਾਹਾਂ, ਸਾਰੇ ਇਹ ਜਦੋਂ ਅੱਡੇ 'ਚ ਆਉਂਦੇ ਰਹੇ ਆ ਨਾ, ਅਸੀਂ ਇਹਨਾਂ ਦਾ ਸਾਰਿਆਂ ਦਾ ਸਤਿਕਾਰ ਕਰਦੇ ਰਹੇ ਹਾਂ। ਜਦੋਂ ਦਿੱਲੀ ਮੋਰਚਾ ਲੱਗਾ, ਹਰ ਥਾਂ ਤੇ ਲੱਗਾ, ਕਿਸੇ ਨੂੰ ਪੰਜ ਹਜ਼ਾਰ, ਦਸ ਹਜ਼ਾਰ, ਦੋ ਦੋ ਲੱਖ ਵੀ ਤੱਕ ਇਹਨਾਂ ਨੂੰ ਇਕੱਠਾ ਕਰਕੇ ਦਿੰਦੇ ਰਹੇ। ਅੱਜ ਬੜੇ ਦੁੱਖ ਨਾਲ ਗੱਲ ਕਹਿਣੀ ਪੈ ਰਹੀ ਆ, ਇਹ ਸਾਨੂੰ ਸਰਕਾਰਾਂ ਤੋਂ ਤਾਂ ਢਾਹ ਲੱਗ ਰਹੀ ਆ, ਇਹ ਜ਼ਮੀਨਾਂ ਦੇ ਕਬਜ਼ਿਆਂ ਦੇ ਉੱਤੇ ਆਣ ਉਤਰੇ ਨੇ। ਇਹ ਗੱਲ ਸੱਚੀ ਆ। ਇਹਨਾਂ ਨੇ ਵੱਡੇ ਆਗੂਆਂ ਨੇ ਛੋਟੇ ਕਿਸਾਨਾਂ ਨੂੰ ਲਤਾੜ ਦਿੱਤਾ, ਸਰਕਾਰ ਨੇ ਘੱਟ ਲਤਾੜਿਆ, ਇਹਨਾਂ ਵੱਡਿਆਂ ਨੇ ਜ਼ਿਆਦਾ ਲਤਾੜਿਆ ਵਾ। ਮਹਾਰਾਜ, ਅੱਜ ਵੀ ਮੇਲਾਂ ਦੇ ਵਿੱਚ ਜਾਓ, ਕਿਸਾਨਾਂ ਛੋਟਿਆਂ ਨੂੰ ਬਿਲਕੁਲ ਵੀ ਕੋਈ ਪੈਸਾ ਨਹੀਂ ਮਿਲਦਾ, ਕੋਈ ਪਰਚੀਆਂ ਨਹੀਂ ਮਿਲਦਾ। ਇਹਨਾਂ ਦੀਆਂ ਪਰਚੀਆਂ ਵੀ ਦਾਬੇ ਮਾਰ ਕੇ ਲੈਂਦੇ ਨੇ ਤੇ ਪੈਸੇ ਵੀ ਕਿਤਰੇ ਪਾਉਂਦੇ ਨੇ, ਹਾਂਜੀ, ਤੇ ਲੋਕਾਂ ਨੂੰ ਪਰਚੀਆਂ ਵੀ ਵੇਚਦੇ ਨੇ। ਅੱਜ ਅਸੀਂ ਛੋਟੇ ਕਿਸਾਨਾਂ ਨੂੰ ਵੀ ਬੇਨਤੀ ਕਰਨੇ ਆ ਵੀ ਇਹ ਜਿਹੜੇ ਬੰਦੇ, ਇਹ ਜਿਹੜੇ ਡਾਕੂ ਹੋਣੇ, ਇਹਨਾਂ ਨੂੰ ਮੈਂ ਕਹਾਂਗਾ, ਸਰਕਾਰ ਨੂੰ ਮੈਂ ਧਿਆਨ ਦਿਆਂਗਾ, ਇਹਨਾਂ ਨੂੰ ਮੈਂ ਸਖਤ ਤਾੜਨੀ ਕਰਨਾ ਵਾ। ਉਗਰਾਹਾਂ ਹੋਏ, ਪਗੜੀ ਸੰਭਾਲ ਜੱਟਾ ਲਹਿਰ ਹੋਏ, ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ ਤੇ ਚੰਗੇ ਰਹਿਣ, ਨਹੀਂ ਤੇ ਆਮ ਛੋਟੇ ਕਿਸਾਨ ਜਿਹੜੇ ਇਕੱਠੇ ਕਰਕੇ ਇਹਨਾਂ ਦੀਆਂ ਨਾਸਾਂ ਬੰਦ ਕਰਾਂਗੇ। ਜਿੱਥੇ ਕਿਤੇ ਗਰੀਬਾਂ ਦੀਆਂ ਜ਼ਮੀਨਾਂ ਦੇ ਕਬਜ਼ੇ, ਥਾਣਿਆਂ ਤੇ ਜਾ ਕੇ ਦਖਲਅੰਦਾਜ਼ੀ, ਇਹਨਾਂ ਦੇ ਅਸੀਂ ਜਾਣਦੇ ਹਾਂ ਝੰਡਿਆਂ ਝੁੰਡਿਆਂ ਨੂੰ, ਇਹ ਬੰਦੇ ਦੇ ਪੁੱਤ ਬਣ ਜਾਣ। ਅਸੀਂ ਇਸ ਲਹਿਰ ਨੂੰ ਤਗੜਾ ਕੀਤਾ ਸਰਕਾਰਾਂ ਦੇ ਖਿਲਾਫ, ਜੋ ਸਰਕਾਰਾਂ ਸਾਡੇ ਤੇ ਜ਼ੁਲਮ ਕਰਦੀਆਂ ਨੇ। ਕਿਸਾਨ ਸੰਘਰਸ਼ ਕਮੇਟੀ ਬਹੁਤ ਵਧੀਆ ਵਾ ਕੰਮ ਕਰ ਰਹੀ ਆ, ਤਗੜੇ ਕਰਦੇ ਆ।
ਬਾਬਾ ਜੀ ਬਾਬਾ ਜੀ ਇਹ ਲੜਾਈ ਜਿਹੜੀ ਸ਼ੁਰੂ ਹੋਈ ਸੀ ਕਿਸਾਨੀ ਅੰਦੋਲਨ ਦੀ, ਇਹ ਸੀ ਪੰਜਾਬ ਦੀ ਜਵਾਨੀ ਤੇ ਕਿਸਾਨੀ ਨੂੰ ਬਚਾਉਣ ਲਈ, ਪਰ ਇਹ ਲੜਾਈ ਚੁੱਲ੍ਹਿਆਂ ਤੱਕ ਆ ਗਈ ਹੈ।
ਬਿਲਕੁਲ ਜੀ, ਇਹ ਇਹਨਾਂ ਲੜਾਈ ਤੋਂ ਉੱਪਰ ਉੱਠ ਕੇ ਇਹਨਾਂ ਨੇ ਆਪਣੇ ਘਰ ਭਰਨੇ ਸ਼ੁਰੂ ਕਰ ਦਿੱਤੇ ਨੇ। ਜਿੱਦਾਂ ਹੁਣ ਆ ਬੀਬੀ ਜੀ ਕਹਿ ਰਹੇ ਨੇ, ਸਤਿਕਾਰਯੋਗ ਨੇ, ਪਰ ਬੀਬੀ ਜੀ ਲੜਾਈ ਲੜੋ, ਸਰਕਾਰਾਂ ਦੇ ਖਿਲਾਫ ਤੁਸੀਂ ਲੜਾਈ ਲੜ ਰਹੇ ਹੋ, ਜੰਗਲਾਤਾਂ ਦੇ ਖਿਲਾਫ, ਜੰਗਲਾਤਾਂ ਤੋਂ ਵੱਢ ਵੱਢ ਕੇ ਤੁਸੀਂ ਦਰਖਤ ਵੇਚਣ ਡਏ ਹੋ। ਮੈਂ ਗਿਆ ਉੱਥੇ ਜਾ ਕੇ, ਮੇਰਾ ਕਿਸੇ ਪਗੜੀ ਸੰਭਾਲ ਜੱਟਾ ਲਾ ਦੂਜੀ ਤੀਜੇ ਨਹੀਂ, ਆਪਾਂ ਸੱਚਾਈ ਦੀ ਲੜਾਈ ਲੜਨੇ ਆ। ਤੁਸੀਂ ਕਦੇ ਕਹਿੰਦੇ ਕਿਸੇ ਦੀਆਂ ਲੱਤਾਂ 'ਚ ਦਮ ਨਹੀਂ, ਕਦੇ ਅਸੀਂ ਦਮ ਸਾਰੇ ਜਾਣਦੇ ਆ। ਨੂੰ ਐਡਾ ਡਰ ਡੁਰ ਹੈ ਨਹੀਂ, ਬੰਦੇ ਦੇ ਪੁੱਤ ਬਣ ਜਾਓ। ਤੁਸੀਂ ਕਿਸਾਨਾਂ ਦੇ ਛੋਟਿਆਂ ਦੇ ਮੋਢਿਆਂ ਤੇ ਚੜ੍ਹ ਕੇ ਜਿਹੜੀਆਂ ਗੋਲੀਆਂ ਚਲਾ ਰਹੇ ਹੋ ਨਾ ਜਿਹੜੀਆਂ ਤੁਸੀਂ, ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਤੁਸੀਂ ਖਰਾਬ ਕਰ ਰਹੇ ਹੋ, ਅਫਸਰਾਂ ਨੂੰ ਤੁਸੀਂ ਦਾਬੇ ਮਾਰ ਰਹੇ ਹੋ। ਇਹ ਤੁਹਾਡੇ ਆਹ ਦਾਬੇ ਨਹੀਂ ਜੇ ਚੱਲਣ ਦੇਣੇ। ਛੋਟੇ ਕਿਸਾਨ ਵੀਰਾਂ ਦੇ ਮੈਨੂੰ ਬਹੁਤ ਫੋਨ ਆਏ ਨੇ, ਉਹ ਸਾਰੇ ਇਕੱਠੇ ਨੇ। ਜੇ ਤੁਸੀਂ ਕਿਸੇ ਕਿਸਾਨਾਂ ਦੇ ਨਾਲ ਜਾਂ ਥਾਣਿਆਂ 'ਚ ਆ ਕੇ ਧੱਕੇ ਕੀਤੀ, ਤੁਹਾਡੇ ਖਿਲਾਫ ਬਿਲਕੁਲ ਹੀ ਐ ਚਟਾਨ ਵਾਂਗੂ ਸਾਡਾ ਤੇਰਾਂ ਤੇਰਾਂ ਗਰੁੱਪ, ਸਾਡੇ ਛੋਟੇ ਕਿਸਾਨ ਵੀਰ, ਤੇ ਜਿਹੜੀਆਂ ਤੁਸੀਂ ਪਰਚੀਆਂ ਦੇ ਪੈਸੇ ਲੈਂਦੇ ਹੋ, ਉੱਥੇ ਜਾ ਕੇ ਮਿੱਲਾਂ 'ਚ ਦਾਬੇ ਮਾਰ ਮਾਰ ਛੋਟੇ ਕਿਸਾਨਾਂ ਨੂੰ ਤਾਂ ਅਜੇ ਪੈਸੇ ਕਈ ਰੋਣ ਡਏ ਨੇ, ਕਿਸੇ ਨੂੰ ਵਿਆਹ ਵਾ, ਤੁਸੀਂ ਜਾ ਕੇ ਗੇਤਰੇ ਜਾ ਕੇ ਪੱਗੂ ਬੰਨ੍ਹ ਕੇ ਉੱਥੇ ਤੁਰ ਪੈਂਦੇ ਹੋ। ਬੰਦੇ ਦੇ ਪੁੱਤ ਬਣ ਜਾਓ ਸਾਰੇ ਹੀ, ਪਗੜੀ ਸੰਭਾਲ ਜੱਟਾ ਲਹਿਰ ਹੋਏ ਜਾਂ ਉਗਰਾਹਾਂ ਹੋਏ, ਸਾਰੇ ਬੰਦੇ ਦੇ ਪੁੱਤ ਬਣ ਕੇ ਤੇ ਇਹ ਸਰਕਾਰ ਦੇ ਖਿਲਾਫ ਜਿਹੜੀ ਆ ਲੜਾਈ ਉਹ ਲੜੋ, ਆਪਣੇ ਹੱਕ ਲਓ। ਤੁਸੀਂ ਹੱਕ ਸੌਰੀ ਦਿਓ ਕੀ ਲੈਣੇ ਨੇ? ਤੁਸੀਂ ਤੇ ਲੋਕਾਂ ਨੂੰ, ਛੋਟੇ ਕਿਸਾਨਾਂ ਨੂੰ ਲੁੱਟਣ ਡਏ ਆ। ਮੈਂ ਇਸ ਕਰਕੇ ਬੇਨਤੀ ਕਰਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਮੈਂ ਗੱਲਾਂ ਕੀਤੀਆਂ ਨੇ ਬਿਲਕੁਲ ਇਹ ਇਹ ਜਿਹੜੀਆਂ ਜਥੇਬੰਦੀਆਂ ਨੇ ਇਹ ਛੋਟੇ ਕਿਸਾਨਾਂ ਨੂੰ ਤੰਗ ਪਰੇਸ਼ਾਨ ਨਾ ਕਰਨ। ਸਾਡੇ ਕੋਲ ਪੈਸੇ ਵੀ ਤੁਸੀਂ ਬੱਤੀ ਬੱਤੀ ਸੌ ਕਿਸੇ ਨੂੰ ਕਦੇ ਇਹਨਾਂ ਨੂੰ ਵੀ, ਪਗੜੀ ਸੰਭਾਲ ਜੱਟਾ ਲਹਿਰ ਨੂੰ ਵੀ, ਸਾਰਿਆਂ ਨੂੰ ਦਿੰਦੇ ਰਹੇ ਆ। ਅੱਡੇ ਵਿੱਚ ਇਹ ਆਉਂਦੇ ਰਹੇ ਨੇ। ਉਹ ਲੜਾਈ ਲੜੋ, ਤਗੜੇ ਹੋਵੋ। ਅੱਜ ਤੁਸੀਂ ਆਪਣੇ ਘਰ ਭਰਨ ਤੇ ਹੋ ਗਏ ਹੋ, ਕੋਈ ਬੰਦੇ ਦੇ ਪੁੱਤਰਾਂ ਵਾਲਾ ਕੰਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬਾਬਾ ਸੁਖਵਿੰਦਰ ਸਿੰਘ ਭਿੱਲੀ, ਜਿਨ੍ਹਾਂ ਨੇ ਬੜਾ ਕੀ ਕਹਿੰਦਾ ਹੈ ਕਿ ਮਨ ਦੇ ਜਿਹੜੇ ਵਲਵਲੇ ਨੇ ਕਿਸਾਨ ਜਥੇਬੰਦੀਆਂ ਦੇ ਉਹਨਾਂ ਆਗੂਆਂ ਦੇ ਖਿਲਾਫ ਜਿਨ੍ਹਾਂ ਤੇ ਲਗਾਤਾਰ ਜਿਹੜੇ ਨੇ ਸਵਾਲ ਉੱਠਦੇ ਨੇ, ਚਾਹੇ ਉਹ ਪਰਚੀਆਂ ਦੇ ਮਾਮਲੇ ਦੇ ਵਿੱਚ ਹੋਣ, ਚਾਹੇ ਜੰਗਲਾਤ ਦੀ ਲੱਕੜ ਦੇ ਮਾਮਲੇ ਦੇ ਵਿੱਚ ਹੋਣ। ਕਿਤੇ ਨਾ ਕਿਤੇ ਜਿਹੜੇ ਆਮ ਲੋਕਾਂ ਦੇ ਵਿੱਚ ਵੀ ਜਿਹੜੇ ਨੇ ਇਹ ਸਵਾਲ ਜਿਹੜੇ ਨੇ ਇਹ ਚਰਚਾ ਦਾ ਵਿਸ਼ਾ ਇਲਾਕੇ ਦੇ ਵਿੱਚ ਬਣਿਆ ਹੋਇਆ। ਸੋ ਤੁਹਾਨੂੰ ਦੱਸ ਦਈਏ ਕਿ ਨਿਰਲੇਪ ਟੀਵੀ ਦੀ ਟੀਮ ਵੀ ਅਜਿਹਾ ਨਹੀਂ ਚਾਹੁੰਦੀ ਕਿ ਅਜਿਹੀਆਂ ਜਿਹੜੀਆਂ ਡਿਸਪਿਊਟਡ ਖਬਰਾਂ ਨੇ ਜਾਂ ਦੋਸ਼ਾਂ ਵਾਲੀਆਂ ਖਬਰਾਂ ਨੇ, ਦੂਸ਼ਣਬਾਜ਼ੀਆਂ ਵਾਲੀਆਂ, ਇੱਕ ਦੂਜੇ ਕਿਸਾਨਾਂ ਦੇ ਉੱਪਰ ਜਿਹੜੇ ਨੇ ਜਥੇਬੰਦੀਆਂ ਦੇ ਆਗੂ ਜਿਹੜੇ ਲਗਾਤਾਰ ਜਿਵੇਂ ਬੀਤੇ ਕੁਝ ਦਿਨਾਂ ਤੋਂ ਦੂਸ਼ਣਬਾਜ਼ੀ ਬਾਜੀ, ਬਿਆਨਬਾਜ਼ੀ, ਦੋਸ਼ਾਂ ਦਾ ਸਿਲਸਿਲਾ ਜਿਹੜਾ ਜਾਰੀ ਆ, ਇਹ ਕੋਈ ਨਿਰਲੇਪ ਟੀਵੀ ਨੇ ਸੁੱਖ ਨਾਲ ਨਹੀਂ ਸੁੱਖੀ ਹੋਈ ਕਿ ਅਜਿਹੀਆਂ ਖਬਰਾਂ ਜਿਹੜੀਆਂ ਡਿਸਪਿਊਟਡ ਨੇ ਉਹ ਸਾਹਮਣੇ ਹੋਣ। ਸੋ ਕੁੱਲ ਮਿਲਾ ਕੇ ਸੱਚਾਈ ਤਾਂ ਇਹੀ ਹੈ, ਜਿਵੇਂ ਬਾਬਾ ਸੁਖਵਿੰਦਰ ਸਿੰਘ ਭਿੱਲੀ ਨੇ ਕਿਹਾ ਕਿ ਆਮ ਲੋਕ, ਪ੍ਰਸ਼ਾਸਨ ਜਾਂ ਉਹਨਾਂ ਨੂੰ ਵੱਡੀਆਂ ਉਮੀਦਾਂ ਸਨ ਇਹਨਾਂ ਕਿਸਾਨ ਜਥੇਬੰਦੀਆਂ ਤੋਂ, ਪਰ ਇਹਨਾਂ ਦੇ ਜਿਹੜੀਆਂ ਗਤੀਵਿਧੀਆਂ ਨੇ, ਜਿਵੇਂ ਲੋਕਾਂ ਦੀਆਂ ਘਰੇਲੂ ਲੜਾਈਆਂ, ਚੁੱਲ੍ਹਿਆਂ ਦੀਆਂ ਲੜਾਈਆਂ ਹੋਣ ਜਾਂ ਜਿਹੜੇ ਸਵਾਲ ਉੱਠਦੇ ਨੇ ਇਹਨਾਂ ਜਥੇਬੰਦੀਆਂ ਦੇ ਉੱਪਰ ਉਂਗਲਾਂ ਉੱਠਦੀਆਂ ਨੇ, ਉਹਨੂੰ ਲੈ ਕੇ ਆਮ ਲੋਕ ਤੇ ਪ੍ਰਸ਼ਾਸਨ ਵੀ ਜਿਹੜਾ ਵਾ ਇਹ ਇਹਨਾਂ ਜਥੇਬੰਦੀਆਂ ਦੀ ਆਗੂਆਂ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਉਹ ਤੋਂ ਦੁਖੀ ਹੈ। ਸੋ ਅਸੀਂ ਵੀ ਇਹ ਚਾਹੁੰਦੇ ਹਾਂ ਕਿ ਜੋ ਇਹ ਕਿਸਾਨ ਜਥੇਬੰਦੀਆਂ ਨੇ ਵੱਖੋ ਵੱਖ, ਜੋ ਇਹਨਾਂ ਦਾ ਮਿਸ਼ਨ ਹੈ, ਜੋ ਟੀਚਾ, ਜਿਵੇਂ ਪੰਜਾਬ ਦੀ ਜਵਾਨੀ ਤੇ ਕਿਸਾਨੀ ਨੂੰ ਬਚਾਉਣ ਵਾਸਤੇ ਜਿਹੜਾ ਇਹ ਪਹਿਲਾ ਅੰਦੋਲਨ ਉੱਠਿਆ ਸੀ, ਉਸ ਤੋਂ ਬਾਅਦ ਦੂਸਰਾ ਅੰਦੋਲਨ, ਪਰ ਹੁਣ ਲਗਾਤਾਰ ਜਿਹੜਾ ਸੰਘਰਸ਼ ਜਾਰੀ ਹੈ, ਜਿੱਥੇ ਕਿਸਾਨੀ ਤੇ ਜਵਾਨੀ ਨੂੰ ਬਚਾਉਣ ਦੀ ਜਿਹੜੀ ਅਹਿਮ ਲੋੜ ਹੈ, ਅਹਿਮ ਭੂਮਿਕਾ ਨਿਭਾਉਣ ਦੀ ਲੋੜ ਆ, ਇਹਨਾਂ ਜਥੇਬੰਦੀਆਂ ਨੇ ਇਹਨਾਂ ਛੋਟੀਆਂ-ਛੋਟੀਆਂ ਜਿਹੜੀਆਂ ਆਪਸੀ ਲੜਾਈਆਂ ਨੇ ਹੈਗੀਆਂ ਖੇਤਰੀ ਪੱਧਰ ਦੀਆਂ, ਇਹਨਾਂ ਨੂੰ ਬੰਦ ਕਰ ਦੇਣਾ ਚਾਹੀਦਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.